ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੇ ਕਮੈਂਟ ਜ਼ਰੂਰ ਕਰਿਓ। ਮੇਰਾ ਨਾਮ ਸਿਮਰਨ ਆ। ਅਸੀਂ ਚਾਰ ਭੈਣਾਂ ਤੇ ਇੱਕ ਭਰਾ। ਮੇਰਾ ਭਰਾ ਸਭ ਤੋਂ ਛੋਟਾ, ਰੱਬ ਨੇ ਮਸਾਂ ਹੀ ਦਿੱਤਾ ਸੀ। ਉਹ ਵੀ ਮੰਮੀ ਪਾਪਾ ਦੀ ਰੱਬ ਨੇ ਸਾਡੇ ਤੋਂ ਬਾਅਦ ਸੁਣੀ ਸੀ। ਮੈਂ ਵੀ ਤੀਜੇ ਨੰਬਰ ਤੇ ਸੀ। ਮੇਰੀਆਂ ਦੋ ਵੱਡੀਆਂ ਭੈਣਾਂ ਦੇ ਵਿਆਹ ਹੋ ਗਏ ਸੀ। ਅਸੀਂ ਦੋਵੇਂ ਛੋਟੀਆਂ ਤੇ ਮੇਰਾ ਭਰਾ ਹੀ ਵਿਆਹੁਣ ਵਾਲਾ ਰਹਿੰਦੇ ਸੀ। ਮੇਰੀਆਂ ਵੱਡੀਆਂ ਭੈਣਾਂ 10-10 ਪੜ੍ਹੀਆਂ ਹੋਈਆਂ ਸੀ। ਮੇਰੀ ਭੂਆ ਨੇ ਉਹਨਾਂ ਦੇ ਰਿਸ਼ਤੇ ਕਰਾਏ ਸੀ ਤੇ ਉਹ ਆਪਣੇ ਘਰ ਬੜੀਆਂ ਖੁਸ਼ ਸੀ। ਮੈਂ ਤੇ ਮੇਰੀ ਭੈਣ ਹੀ ਰਹਿੰਦੀਆਂ ਸੀ। ਮੇਰੀ ਛੋਟੀ ਭੈਣ ਵੀ ਮੇਰੇ ਵਾਂਗੂ ਬਹੁਤ ਸੋਹਣੀ ਤੇ ਜਵਾਨ ਸੀ, ਪਰ ਉਹ ਹਜੇ 8ਵੀਂ ਵਿੱਚ ਹੀ ਪੜ੍ਹਦੀ ਸੀ ਤੇ ਮੈਂ 10ਵੀਂ ਵਿੱਚ ਸੀ। ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਮੈਂ ਬਾਹਰਲੇ ਦੇਸ਼ ਜਾਣਾ, ਮੈਨੂੰ ਜਿੱਦਾਂ ਮਰਜ਼ੀ ਭੇਜ ਦਿਓ। ਪਾਪਾ ਮੈਨੂੰ ਕਹਿਣ ਲੱਗੇ ਕਿ ਤੂੰ ਆਈਲੈਟਸ ਕਰ ਲਾ, ਜਿੰਨੇ ਪੈਸੇ ਲੱਗਣਗੇ ਮੈਂ ਲਾ ਦੇਊਂਗਾ। ਮੈਂ ਸਰਕਾਰੀ ਸਕੂਲ ਵਿੱਚ ਪਲੱਸ 2 ਕੀਤੀ। ਫਿਰ ਮੈਂ 6 ਕੁ ਮਹੀਨੇ ਇੰਗਲਿਸ਼ ਸਪੀਕਿੰਗ ਕੋਰਸ ਤੇ ਲਾਏ। ਫਿਰ ਉਸ ਤੋਂ ਬਾਅਦ ਮੈਂ ਆਈਲੈਟਸ ਕਰਨੀ ਸ਼ੁਰੂ ਕਰ ਦਿੱਤੀ। ਮੇਰੀਆਂ ਦੋ ਭੂਆ ਸੀ, ਇੱਕ ਵੱਡੀ ਸੀ, ਇੱਕ ਛੋਟੀ ਸੀ। ਵੱਡੀ ਭੂਆ ਤਾਂ ਕਾਫੀ ਸਿਆਣੀ ਸੀ। ਛੋਟੀ ਭੂਆ ਹੈ ਤਾਂ ਉਹ ਵੀ ਸਿਆਣੀ ਸੀ, ਪਰ ਉਹਨਾਂ ਦੀ ਉਮਰ ਮੇਰੀਆਂ ਵੱਡੀਆਂ ਭੈਣਾਂ ਜਿੰਨੀ ਹੀ ਸੀ, ਕਿਉਂਕਿ ਮੇਰੀਆਂ ਵੱਡੀਆਂ ਭੈਣਾਂ ਤੋਂ ਉਹ 2 ਕੁ ਸਾਲ ਪਹਿਲਾਂ ਮੇਰੀ ਛੋਟੀ ਭੂਆ ਦਾ ਵਿਆਹ ਕੀਤਾ ਸੀ। ਛੋਟਾ ਫੁੱਫੜ ਬੜਾ ਮਜ਼ਾਕੀਆ ਜਿਹਾ ਸੀ। ਵੱਡਾ ਫੁੱਫੜ ਤਾਂ ਬੜਾ ਸਮਝਦਾਰ ਸੀ, ਕਦੇ ਵੀ ਵਾਧੂ ਘਾਟੂ ਗੱਲ ਨਹੀਂ ਕਰਦਾ ਸੀ। ਦੋਵੇਂ ਫੁੱਫੜ ਹੈ ਤਾਂ ਬਹੁਤ ਚੰਗੇ ਸੀ। ਦੋਵੇਂ ਭੂਆ ਆਪੋ ਆਪਣੇ ਘਰੇ ਰਾਜ ਕਰਦੀਆਂ ਸੀ। ਸਾਡਾ ਪਰਿਵਾਰ ਕਾਫੀ ਵੱਡਾ ਸੀ। ਦਾਦੇ ਦੀ ਮੌਤ ਤਾਂ ਕਾਫੀ ਸਾਲ ਪਹਿਲਾਂ ਹੀ ਹੋ ਗਈ ਸੀ। ਦਾਦੀ ਨੇ ਹੀ ਸਭ ਕੁਝ ਕੀਤਾ ਸੀ ਤੇ ਪਾਪਾ ਵੀ ਚੰਗਾ ਕਮਾਉਂਦੇ ਸੀ, ਜ਼ਮੀਨ ਵੀ ਹੈਗੀ ਸੀ। ਪਾਪਾ ਵੀ ਚਮੜੇ ਦੀ ਫੈਕਟਰੀ ਵਿੱਚ ਲੱਗੇ ਹੋਏ ਸੀ ਤੇ ਵਧੀਆ ਕੰਮ ਚੱਲਦਾ ਸੀ। ਭਾਵੇਂ ਹੀ ਅਸੀਂ ਪੰਜ ਭੈਣ ਭਰਾ ਸੀ, ਪਰ ਮੇਰੇ ਪਾਪਾ ਨੇ ਕਦੀ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਸੀ। ਪਾਪਾ ਸਾਨੂੰ ਸਾਰਿਆਂ ਨੂੰ ਹੀ ਬਹੁਤ ਪਿਆਰ ਕਰਦੇ ਸੀ। ਮੇਰੀ ਮੰਮੀ ਜੋ ਹਮੇਸ਼ਾ ਸਾਡੇ ਲਈ ਰੱਬ ਅੱਗੇ ਅਰਦਾਸਾਂ ਹੀ ਕਰਦੀ ਰਹਿੰਦੀ ਸੀ ਕਿ ਮੇਰੇ ਬੱਚਿਆਂ ਨੂੰ ਖੁਸ਼ੀਆਂ ਹੀ ਮਿਲਣ। ਮੇਰੀਆਂ ਭੂਆ ਵੀ ਜ਼ਿਆਦਾਤਰ ਸਾਡੇ ਘਰ ਹੀ ਆ ਕੇ ਰੁਕਦੀਆਂ ਸੀ। ਮੇਰੇ ਚਾਚੇ ਵੱਲ ਤਾਂ ਘੱਟ ਹੀ ਰੁਕਦੀਆਂ ਸੀ, ਕਿਉਂਕਿ ਚਾਚੀ ਦਾ ਸੁਭਾਅ ਥੋੜ੍ਹਾ ਜਿਹਾ ਰੁੱਖਾ ਸੀ। ਉਹ ਭੂਆ ਨੂੰ ਦੇਖਣਾ ਵੀ ਚੰਗਾ ਨਹੀਂ ਸਮਝਦੀ ਸੀ। ਉਹਦੇ ਆਪਣੇ ਰਿਸ਼ਤੇਦਾਰ ਜਿੱਦਾਂ ਮਰਜ਼ੀ ਆ ਕੇ ਬੈਠੇ ਰਹਿਣ ਤੇ ਖਰਚੇ ਕਰਦੀ ਸੀ, ਪਰ ਭੂਆ ਨੂੰ ਦੇਖ ਕੇ ਤਾਂ ਉਹਨਾਂ ਦੇ ਮੱਥੇ ਤੇ ਵਲ ਪੈ ਜਾਂਦੇ ਸੀ। ਵੱਡੀ ਭੂਆ ਕਾਫੀ ਅਮੀਰ ਸੀ। ਉਹ ਤਾਂ ਥੋੜ੍ਹੇ ਚਿਰ ਬਾਅਦ ਆਪਣੇ ਨੂੰਹ ਪੁੱਤ ਕੋਲ ਆਸਟ੍ਰੇਲੀਆ ਚਲੀ ਗਈ।
ਬਸ ਛੋਟੀ ਭੂਆ ਹੀ ਇੱਥੇ ਸੀ ਤੇ ਉਹਦੇ ਨਾਲ ਹੀ ਸਾਡਾ ਬਹੁਤ ਪਿਆਰ ਸੀ। ਉਹ ਸਾਨੂੰ ਸਾਰਿਆਂ ਨੂੰ ਬੜਾ ਪਿਆਰ ਕਰਦੀ ਸੀ। ਜਦੋਂ ਕਿਤੇ ਆਉਂਦੀ ਤਾਂ ਕਿੰਨੇ ਕਿੰਨੇ ਦਿਨ ਰਹਿ ਕੇ ਜਾਂਦੀ ਸੀ। ਫੁੱਫੜ ਵੀ ਮਜ਼ਾਕ ਮਜ਼ਾਕ ਵਿੱਚ ਕਹਿ ਦਿੰਦਾ ਸੀ ਕਿ ਆਪਣੀਆਂ ਭਤੀਜੀਆਂ ਦਾ ਕਿੰਨਾ ਤੂੰ ਤੇਹ ਕਰਦੀ ਐਂ, ਜਦ ਕਿ ਅਸੀਂ ਹੈ ਵੀ ਬਹੁਤ ਸੋਹਣੀਆਂ ਸੀ। ਮੇਰੀ ਭੂਆ ਕਹਿੰਦੀ ਸੀ ਕਿ ਕੁੜੀਆਂ ਸੋਹਣੀਆਂ ਹੀ ਹੋਣੀਆਂ ਚਾਹੀਦੀਆਂ, ਨੈਣ ਨਕਸ਼ ਸੋਹਣੇ ਹੋਣ ਤਾਂ ਚੰਗੇ ਰਿਸ਼ਤੇ ਮਿਲ ਜਾਂਦੇ ਆ। ਫੁੱਫੜ ਕਹਿੰਦਾ ਸੀ ਕਿ ਇਹਨਾਂ ਨੂੰ ਰਿਸ਼ਤਿਆਂ ਦੀ ਕੋਈ ਕਮੀ ਨਹੀਂ, ਇੱਕ ਤੋਂ ਇੱਕ ਰਿਸ਼ਤਾ ਇਹਨਾਂ ਲਈ ਮੈਂ ਲੱਭ ਕੇ ਦੇਊਂਗਾ। ਇੱਦਾਂ ਹੀ ਕਰਦੇ ਕਰਾਉਂਦੇ ਮੈਂ ਆਈਲੈਟਸ ਕਰਨ ਲੱਗ ਪਈ। ਆਈਲੈਟਸ ਕੀਤੀ ਤਾਂ ਮੇਰੇ ਚੰਗੇ ਨੰਬਰ ਆ ਗਏ। ਡੈਡੀ ਨੇ ਔਖੇ ਸੌਖੇ ਹੋ ਕੇ ਪੈਸੇ ਲਾਏ ਤੇ ਮੈਨੂੰ ਕੈਨੇਡਾ ਭੇਜ ਦਿੱਤਾ। ਮੇਰੇ ਭੈਣ ਭਰਾ ਸਾਰੇ ਬੜੇ ਖੁਸ਼ ਸੀ ਕਿ ਸਾਡੇ ਘਰੋਂ ਵੀ ਕੋਈ ਬਾਹਰਲੇ ਦੇਸ਼ ਚੱਲਾ ਤੇ ਅਸੀਂ ਵੀ ਬਾਹਰ ਵਾਲੇ ਹੋ ਜਾਵਾਂਗੇ, ਸਾਨੂੰ ਵੀ ਲੋਕ ਅਮੀਰਾਂ ਵਿੱਚ ਗਿਣਨਗੇ। ਪਰ ਅਸੀਂ ਆਪਣੇ ਘਰ ਵਿੱਚ ਵਧੀਆ ਸੀ। ਮੇਰੀ ਮੰਮੀ ਨੂੰ ਖੁਸ਼ੀ ਤਾਂ ਬਹੁਤ ਸੀ, ਪਰ ਆਪਣੀ ਧੀ ਨੂੰ ਸੱਤ ਸਮੁੰਦਰੋਂ ਪਾਰ ਭੇਜਣਾ ਬੜਾ ਹੌਸਲੇ ਦਾ ਕੰਮ ਸੀ। ਉਹ ਰੋਜ਼ ਮੇਰੇ ਕੋਲ ਆਉਂਦੀ ਤੇ ਚੁੱਪ ਕਰਕੇ ਉੱਠ ਕੇ ਚਲੀ ਜਾਂਦੀ। ਮੈਂ ਮੰਮੀ ਦੇ ਨਾਲ ਹੀ ਸੌਂਦੀ ਸੀ, ਪਰ ਜਦੋਂ ਮੇਰਾ ਵੀਜ਼ਾ ਲੱਗ ਗਿਆ ਤਾਂ ਮੰਮੀ ਮੇਰੇ ਕੋਲੋਂ ਗੇੜਾ ਜਿਹਾ ਕੱਢ ਕੇ ਚਲੀ ਜਾਂਦੀ ਸੀ, ਜਿਵੇਂ ਉਹਦਾ ਮਨ ਭਰਦਾ ਹੋਵੇ। ਪਹਿਲਾਂ ਤਾਂ ਮੇਰੇ ਨਾਲ ਗੱਲਾਂ ਵੀ ਕਰਦੀ ਸੀ, ਪਰ ਮੈਂ ਜਦੋਂ ਕਿਤੇ ਬੈਠੀ ਹੁੰਦੀ ਤਾਂ ਮੇਰੇ ਕੋਲੋਂ ਹੀ ਹੋ ਕੇ ਚਲੀ ਜਾਂਦੀ ਸੀ, ਮੇਰੇ ਤੋਂ ਦੂਰ ਦੂਰ ਰਹਿੰਦੀ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਮਾਂ ਦਾ ਦਿਲ ਬਹੁਤ ਛੋਟਾ, ਉਹ ਮੇਰੇ ਕੋਲ ਇਸੇ ਕਰਕੇ ਨਹੀਂ ਆਉਂਦੀ ਕਿਉਂਕਿ ਮੇਰੇ ਜਾਣ ਵਿੱਚ ਤਾਂ ਹੁਣ 5 ਕੁ ਦਿਨ ਹੀ ਰਹਿੰਦੇ ਸੀ। ਤੇ ਮੰਮੀ ਦਾ ਮੈਨੂੰ ਵੇਖ ਕੇ ਮਨ ਭਰਦਾ ਸੀ ਤੇ ਅੱਖਾਂ 'ਚੋਂ ਹੰਝੂ ਵੀ ਡਿੱਗਦੇ ਸੀ। ਜੇ ਉਹ ਮੇਰੇ ਕੋਲ ਬੈਠ ਕੇ ਰੋਂਦੀ ਤਾਂ ਮੇਰਾ ਵੀ ਦਿਲ ਹੌਲਾ ਹੋ ਜਾਣਾ ਸੀ, ਮੈਂ ਵੀ ਰੋ ਪੈਣਾ ਸੀ, ਪਰ ਉਹ ਮੇਰੇ ਕੋਲ ਹੀ ਨਹੀਂ ਆਉਂਦੀ ਸੀ। ਮੈਂ ਸਭ ਸਮਝ ਗਈ ਸੀ। ਪਾਪਾ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਮੈਨੂੰ ਹੌਸਲਾ ਦਿੱਤਾ। ਮੈਂ ਕਾਫੀ ਮਹਿੰਗੀ ਸ਼ਾਪਿੰਗ ਵੀ ਕੀਤੀ ਸੀ। ਮੇਰਾ ਸਾਰਾ ਪਰਿਵਾਰ ਮੈਨੂੰ ਏਅਰਪੋਰਟ ਤੋਂ ਚੜ੍ਹਾਉਣ ਲਈ ਗਿਆ ਸੀ। ਜਦੋਂ ਮੈਂ ਏਅਰਪੋਰਟ ਗਈ ਤਾਂ ਮੰਮੀ ਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਕਹਿਣ ਲੱਗੀ, ਧਿਆਨ ਨਾਲ ਰਹੀਂ, ਆਪਣੇ ਜਿਗਰ ਦਾ ਟੁਕੜਾ ਭੇਜਣ ਦਾ ਮੇਰਾ ਹੌਸਲਾ ਤਾਂ ਨਹੀਂ ਪੈਂਦਾ, ਪਰ ਤੇਰੀ ਖੁਸ਼ੀ ਵਿੱਚ ਮੈਂ ਬਹੁਤ ਖੁਸ਼ ਹਾਂ। ਮੈਂ ਫਿਰ ਕੈਨੇਡਾ ਪਹੁੰਚ ਗਈ ਸੀ। ਉੱਥੇ ਜਾ ਕੇ ਥੋੜ੍ਹੇ ਕੁ ਚਿਰ ਬਾਅਦ ਮੈਨੂੰ ਕੰਮ ਵੀ ਮਿਲ ਗਿਆ ਤੇ ਮੈਂ ਆਪਣਾ ਫੋਨ ਨੰਬਰ ਸਭ ਕੁਝ ਲੈ ਲਿਆ ਸੀ। ਘਰ ਵੀ ਫੋਨ ਕਰਨ ਲੱਗ ਪਈ ਸੀ। ਭੂਆ ਹੁਣਾਂ ਨੂੰ ਵੀ ਫੋਨ ਕਰਦੀ ਸੀ। ਆਪਣੀਆਂ ਵੱਡੀਆਂ ਭੈਣਾਂ ਨਾਲ ਕਿੰਨਾ ਕਿੰਨਾ ਚਿਰ ਗੱਲਾਂ ਕਰਦੀ ਤੇ ਮੰਮੀ ਦਾ ਹਾਲ ਚਾਲ ਪੁੱਛਦੀ ਸੀ। ਜਦੋਂ ਮੰਮੀ ਮੇਰੇ ਨਾਲ ਗੱਲ ਕਰਦੀ ਤਾਂ ਉਹਦਾ ਮਨ ਭਰ ਜਾਂਦਾ ਸੀ, ਉਹਦੇ ਮੂੰਹੋਂ ਕੋਈ ਗੱਲ ਹੀ ਨਹੀਂ ਨਿਕਲਦੀ ਸੀ। ਮੇਰਾ ਭਰਾ ਤਾਂ ਹਜੇ ਬਹੁਤ ਛੋਟਾ ਸੀ, ਪਰ ਫਿਰ ਵੀ ਮੈਨੂੰ ਆਪਣੇ ਭਰਾ ਦੀ ਬੜੀ ਯਾਦ ਆਉਂਦੀ ਸੀ। ਮੈਂ ਨਿੱਕਾ ਜਿਹਾ ਪਾਲਿਆ ਸੀ। ਉਹ 5 ਕੁ ਸਾਲ ਦਾ ਸੀ ਜਦੋਂ ਮੈਂ ਕੈਨੇਡਾ ਆ ਗਈ ਸੀ। ਉਹਨੂੰ ਕੀ ਪਤਾ ਸੀ ਕਿ ਵਿਚਾਰੇ ਨੂੰ ਮੈਂ ਕਿੱਥੇ ਚੱਲੀ ਆਂ। ਇੱਦਾਂ ਹੀ ਮੈਂ ਬਾਹਰ 3 ਸਾਲ ਲਾਏ।
ਤਾਂ 5 ਕੁ ਸਾਲਾਂ ਬਾਅਦ ਮੈਨੂੰ PR ਵੀ ਮਿਲ ਗਈ। ਮੈਂ ਪੱਕੀ ਹੋ ਗਈ ਸੀ। ਰੱਬ ਦੀ ਮਰਜ਼ੀ ਸੀ ਤੇ ਮੈਂ ਥੋੜ੍ਹੇ ਟਾਈਮ ਵਿੱਚ ਹੀ ਉੱਧਰ ਪੱਕੀ ਹੋ ਗਈ ਸੀ। ਕੋਈ ਪ੍ਰੋਬਲਮ ਨਹੀਂ ਆਈ ਸੀ, ਜਿਵੇਂ ਸਭ ਕੁਝ ਰੱਬ ਆਪ ਹੀ ਕਰਦਾ ਹੋਵੇ। ਜਦੋਂ ਮੈਂ ਪੱਕੀ ਹੋਈ ਤਾਂ ਸਾਰੇ ਮੈਨੂੰ ਕਹਿਣ ਲੱਗੇ ਕਿ ਸਿਮਰਨ, ਇੱਕ ਵਾਰ ਘਰ ਗੇੜਾ ਮਾਰ ਜਾ ਤੇ ਸਾਰਿਆਂ ਨੂੰ ਮਿਲ ਜਾ। ਮੈਂ ਕਿਹਾ ਨਹੀਂ, ਮੇਰੇ ਤੋਂ ਛੋਟੀ ਦਾ ਵੀ ਵਿਆਹ ਕਰ ਦਿਓ, ਫੇਰ ਹੀ ਮੈਂ ਆਉਂਗੀ। ਮੈਨੂੰ ਪਤਾ ਸੀ ਮੇਰੇ ਪਾਪਾ ਨੇ ਕਿੰਨੇ ਪੈਸੇ ਲਾ ਕੇ ਮੈਨੂੰ ਬਾਹਰ ਭੇਜਿਆ ਸੀ। ਮੈਂ ਕੰਮ ਵੀ ਕਰਦੀ ਸੀ, ਸਾਰੇ ਪੈਸੇ ਪਾਪਾ ਨੂੰ ਭੇਜਦੀ ਸੀ, ਬਸ ਆਪਣੇ ਖਰਚੇ ਜੋਗੇ ਹੀ ਰੱਖਦੀ ਸੀ। ਪਾਪਾ ਨੇ ਵੀ ਕਿੰਨਾ ਕਰਜ਼ਾ ਚੁੱਕਿਆ ਸੀ ਤੇ ਫਿਰ ਮੈਨੂੰ ਬਾਹਰ ਭੇਜਿਆ ਸੀ। ਕੈਨੇਡਾ ਜਾ ਕੇ ਤਾਂ ਜਿੱਦਾਂ ਮੈਨੂੰ ਹੋਰ ਵੀ ਦੁਨੀਆਂਦਾਰੀ ਦਾ ਪਤਾ ਲੱਗ ਗਿਆ ਸੀ। ਮੈਂ ਤਾਂ ਹੋਰ ਵੀ ਸਿਆਣੀ ਹੋ ਗਈ ਸੀ। ਵੱਧ ਤੋਂ ਵੱਧ ਕੰਮ ਕਰਦੀ ਤੇ ਜਿੰਨੇ ਵੀ ਪੈਸੇ ਹੁੰਦੇ ਸਾਰੇ ਪਾਪਾ ਨੂੰ ਭੇਜਣ ਦੀ ਕੋਸ਼ਿਸ਼ ਹੀ ਕਰਦੀ ਸੀ ਕਿ ਪਾਪਾ ਦਾ ਕਰਜ਼ਾ ਜਲਦੀ ਲੱਥ ਜਾਵੇ ਤੇ ਫਿਰ ਛੋਟੀ ਮਨਦੀਪ ਦਾ ਵੀ ਵਿਆਹ ਕਰ ਦੇਵੇ ਤੇ ਪਾਪਾ ਦਾ ਭਾਰ ਹਲਕਾ ਹੋ ਜਾਊਗਾ। ਉਹ ਵੀ ਮੇਰੇ ਮਗਰੋਂ ਕਾਫੀ ਜਵਾਨ ਤੇ ਸੋਹਣੀ ਹੋ ਗਈ ਸੀ। ਮੈਂ ਉਹਨੂੰ ਵੀਡੀਓ ਕਾਲ ਤੇ ਦੇਖ ਕੇ ਕਹਿੰਦੀ ਸੀ ਕਿ ਤੂੰ ਤਾਂ ਸਾਡੇ ਸਾਰਿਆਂ ਵਿੱਚੋਂ ਸੋਹਣੀ ਨਿਕਲੀ ਏਂ। ਪਾਪਾ ਨੇ ਦੇਖਿਆ ਕਿ ਮਨਦੀਪ ਵੀ ਜਵਾਨ ਆ ਤੇ ਮੈਂ ਵੀ ਬਾਹਰ ਆ ਤੇ ਆਪਣਾ ਭਾਰ ਹੌਲਾ ਕਰਨਾ ਚਾਹਿਆ। ਪਾਪਾ ਨੇ ਉਹਦਾ ਰਿਸ਼ਤਾ ਦੇਖਿਆ ਤੇ ਮਾਮੇ ਦੇ ਕਹਿਣ ਤੇ ਚੰਗਾ ਰਿਸ਼ਤਾ ਵੇਖ ਕੇ ਮਨਦੀਪ ਦਾ ਵਿਆਹ ਰੱਖ ਦਿੱਤਾ ਸੀ। ਛੋਟਾ ਜਵਾਈ ਵੀ ਬਹੁਤ ਸੋਹਣਾ ਸੀ। ਮੈਂ ਵੀ ਹੈਰਾਨ ਸੀ ਕਿ ਮਨਦੀਪ ਦੀ ਕਿਸਮਤ ਕਿੰਨੀ ਚੰਗੀ ਆ, ਘਰ ਵਾਲਾ ਵੀ ਕਿੰਨਾ ਸੋਹਣਾ ਤੇ ਅਮੀਰ ਵੀ ਆ। ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਹ ਤਾਂ ਬਸ ਐਸ਼ ਦੀ ਜ਼ਿੰਦਗੀ ਜਿਉਣ ਲਈ ਦੁਨੀਆ ਤੇ ਆਈ ਸੀ। ਉਹਦੇ ਵਿਆਹ ਤੇ ਸਾਰੇ ਕਿੰਨੇ ਖੁਸ਼ ਸੀ। ਮੈਂ ਤਾਂ ਬਸ ਵੀਡੀਓ ਕਾਲ ਵਿੱਚ ਹੀ ਵਿਆਹ ਦੇਖਿਆ ਸੀ। ਮੇਰਾ ਭਰਾ ਵੀ ਹੌਲੀ-ਹੌਲੀ ਹੁਣ ਵੱਡਾ ਹੋਣ ਲੱਗ ਪਿਆ ਸੀ, ਪਰ ਉਹ ਹਜੇ ਨਿਆਣਾ ਹੀ ਸੀ। ਮੇਰੀ ਭੈਣ ਦਾ ਵਿਆਹ ਬਹੁਤ ਵਧੀਆ ਕੀਤਾ ਸੀ। ਮੈਂ ਪਾਪਾ ਨੂੰ ਕਿਹਾ ਸੀ ਕਿ ਜਿੰਨਾ ਵੀ ਦਾਜ ਦੇਣਾ ਇਹਨੂੰ ਦੇ ਦੇਈਂ, ਕਿਸੇ ਚੀਜ਼ ਦੀ ਕਮੀ ਨਾ ਰਹਿਣ ਦੇਈਂ। ਪਰ ਮੁੰਡੇ ਵਾਲਿਆਂ ਨੇ ਕੋਈ ਦਾਜ ਲਿਆ ਹੀ ਨਹੀਂ ਸੀ। ਉਹਨਾਂ ਦਾ ਤੇ ਆਪਣਾ ਘਰ ਭਰਿਆ ਹੋਇਆ ਸੀ। ਉਹਨਾਂ ਨੇ ਤਾਂ ਸਿਰਫ ਮਨਦੀਪ ਨੂੰ ਪਸੰਦ ਕੀਤਾ ਤੇ ਦਾਜ ਦੀ ਕੋਈ ਮੰਗ ਨਹੀਂ ਕੀਤੀ ਸੀ। ਸਾਡਾ ਸਾਰਾ ਪਰਿਵਾਰ ਹੀ ਖੁਸ਼ ਸੀ, ਕਿਉਂਕਿ ਪਾਪਾ ਨੂੰ ਤਿੰਨੇ ਜਵਾਈ ਬੜੇ ਚੰਗੇ ਮਿਲੇ ਸੀ। ਪਾਪਾ ਕਹਿੰਦੇ ਸੀ ਕਿ ਸਿਮਰਨ, ਤੂੰ ਹੀ ਰਹਿ ਗਈ ਆ। ਮੈਂ ਕਹਿੰਦੀ ਸੀ ਕਿ ਪਾਪਾ, ਮੇਰੀ ਫਿਕਰ ਨਾ ਕਰੋ, ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਨਾ ਹੀ ਹਜੇ ਕੋਈ ਮੁੰਡਾ ਪਸੰਦ ਮੈਨੂੰ ਆਇਆ। ਇੱਕ ਦਿਨ ਛੋਟੀ ਭੂਆ ਦਾ ਫੋਨ ਆਇਆ ਤੇ ਕਿੰਨਾ ਚਿਰ ਗੱਲਾਂ ਕਰਦੀ ਰਹੀ। ਉਹਦੇ ਦੋ ਮੁੰਡੇ ਸੀ ਤੇ ਪਰ ਛੋਟੇ ਸੀ, ਬੜਾ ਦੁੱਖ ਸੁੱਖ ਕੀਤਾ। ਉਹ ਮੈਨੂੰ ਕਿਸੇ ਮੁੰਡੇ ਬਾਰੇ ਦੱਸਦੀ ਸੀ। ਮੁੰਡਾ ਬਹੁਤ ਸੋਹਣਾ ਸੀ ਤੇ ਅਮੀਰ ਵੀ ਸੀ, ਚੰਗਾ ਕੰਮਕਾਰ ਸੀ, ਪਰ ਮੁੰਡੇ ਦੀ ਮਾਂ ਹੈ ਨਹੀਂ ਸੀ। ਮੈਨੂੰ ਇਹ ਸੁਣ ਕੇ ਬੜਾ ਤਰਸ ਆਇਆ ਸੀ, ਕਿਉਂਕਿ ਇੱਕ ਭੈਣ ਸੀ, ਉਹ ਵੀ ਵਿਆਹੀ ਹੋਈ ਸੀ। ਮੈਂ ਵੀ ਸੋਚਿਆ ਕਿਉਂ ਨਾ ਮੈਂ ਇਸ ਰਿਸ਼ਤੇ ਨੂੰ ਹਾਂ ਕਰ ਦੇਵਾਂ, ਕਿਉਂਕਿ ਮੈਂ ਵਿਆਹ ਤੋਂ ਬਾਅਦ ਮੁੰਡੇ ਨੂੰ ਆਪਣੇ ਨਾਲ ਕੈਨੇਡਾ ਲਿਜਾਣਾ ਚਾਹੁੰਦੀ ਸੀ।
ਉੱਥੇ ਹੀ ਆਪਣਾ ਘਰ ਵਸਾਉਣਾ ਚਾਹੁੰਦੀ ਸੀ। ਬਾਹਰਲੇ ਮੁੰਡਿਆਂ ਤੇ ਮੈਂ ਯਕੀਨ ਨਹੀਂ ਕਰਦੀ ਸੀ। ਮੈਨੂੰ ਪਤਾ ਸੀ ਕੁਝ ਮੁੰਡੇ ਧੋਖੇਬਾਜ਼ ਵੀ ਹੁੰਦੇ ਆ ਤੇ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਦੇ ਆ। ਮੇਰੀਆਂ ਸਾਰੀਆਂ ਭੈਣਾਂ ਦੇ ਰਿਸ਼ਤੇ ਪਾਪਾ ਦੀ ਮਰਜ਼ੀ ਨਾਲ ਹੀ ਹੋਏ ਸੀ। ਉਹ ਬਹੁਤ ਖੁਸ਼ ਸੀ। ਮੈਂ ਉਹਨਾਂ ਦੀ ਪਸੰਦ ਨਾਲ ਵਿਆਹ ਕਰਵਾਉਣ ਬਾਰੇ ਸੋਚਦੀ ਸੀ। ਥੋੜ੍ਹੇ ਦਿਨਾਂ ਬਾਅਦ ਮੈਂ ਭੂਆ ਨੂੰ ਫੋਨ ਲਾਇਆ ਤੇ ਫਿਰ ਉਸੇ ਮੁੰਡੇ ਬਾਰੇ ਵਿੱਚ ਗੱਲ ਕੀਤੀ। ਭੂਆ ਨੂੰ ਸਮਝ ਆ ਗਈ ਸੀ ਕਿ ਉਹ ਮੁੰਡਾ ਮੇਰੇ ਦਿਲ ਨੂੰ ਲੱਗ ਗਿਆ। ਉਹਨੇ ਫੁੱਫੜ ਨੂੰ ਕਹਿ ਕੇ ਗੱਲ ਅੱਗੇ ਤੋਰਨ ਨੂੰ ਕਿਹਾ। ਫੁੱਫੜ ਵੀ ਬੜਾ ਖੁਸ਼ ਸੀ, ਕਹਿੰਦਾ ਮੈਂ ਅੱਜ ਹੀ ਮੁੰਡੇ ਵਾਲਿਆਂ ਨਾਲ ਗੱਲ ਕਰਦਾ, ਤੂੰ ਬਸ ਆਪਣੇ ਆਉਣ ਦੀ ਤਿਆਰੀ ਕਰ, ਮੈਂ ਤੇਰੇ ਲਈ ਸੋਹਣਾ ਮੁੰਡਾ ਲੱਭਿਆ, ਤੂੰ ਜਿੱਦਾਂ ਕਹੇਂਗੀ ਉੱਦਾਂ ਹੀ ਹੋਊਗਾ। ਮੈਂ ਫੁੱਫੜ ਦੀ ਗੱਲ ਤੋਂ ਬੜੀ ਖੁਸ਼ ਸੀ। ਮਾਰਚ ਦਾ ਮਹੀਨਾ ਸੀ। ਮੈਂ ਸੋਚਿਆ ਸਿਆਲਾਂ ਤੱਕ ਵਿਆਹ ਕਰਵਾ ਲਵਾਂਗੀ ਕਿਉਂਕਿ ਮੌਸਮ ਵੀ ਸਹੀ ਹੋਣਾ। ਭੂਆ ਨੇ ਪਾਪਾ ਨਾਲ ਗੱਲ ਕੀਤੀ ਤੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੈਂ ਵੀ ਮੁੰਡਾ ਪਸੰਦ ਕਰ ਲਿਆ। ਪਾਪਾ ਬਹੁਤ ਖੁਸ਼ ਸੀ ਕਿ ਮੇਰੀਆਂ ਧੀਆਂ ਆਪਣੇ ਘਰ ਖੁਸ਼ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਫੁੱਫੜ ਨੂੰ ਮੇਰੇ ਆਉਣ ਦੀ ਬੜੀ ਖੁਸ਼ੀ ਸੀ। ਕਹਿੰਦਾ ਮੈਂ ਸਿਮਰਨ ਨੂੰ ਸਿੱਧਾ ਆਪਣੇ ਘਰ ਲੈ ਕੇ ਆਉਂਗਾ। ਸਾਰਾ ਪਰਿਵਾਰ ਮੇਰੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗਾ ਹੋਇਆ ਸੀ, ਬਸ ਮੇਰੇ ਆਉਣ ਦੀ ਵੇਟ ਕਰਦੇ ਸੀ। ਪਤਾ ਨਹੀਂ ਕਿੱਦਾਂ 6 ਮਹੀਨੇ ਲੰਘ ਗਏ ਤੇ ਮੈਂ ਵੀ 11ਵੇਂ ਮਹੀਨੇ ਆਉਣ ਦੀ ਛੁੱਟੀ ਲੈ ਲਈ ਸੀ। ਮੈਂ ਆਪਣੇ ਹੋਣ ਵਾਲੇ ਘਰ ਵਾਲੇ ਦੇ ਪੇਪਰ ਵੀ ਤਿਆਰ ਕਰ ਲਏ ਸੀ ਕਿ ਵਿਆਹ ਤੋਂ ਬਾਅਦ ਉਹਨੂੰ ਵੀ ਨਾਲ ਹੀ ਲਿਜਾਣਾ ਸੀ। ਜਦੋਂ ਮੈਂ 11ਵੇਂ ਮਹੀਨੇ ਆਉਣਾ ਸੀ ਤਾਂ ਮੇਰਾ ਛੋਟਾ ਫੁੱਫੜ, ਪਾਪਾ ਤੇ ਵੱਡੀ ਭੈਣ ਮੈਨੂੰ ਲੈਣ ਲਈ ਏਅਰਪੋਰਟ ਤੇ ਆ ਗਏ। ਮੈਂ ਉਹਨਾਂ ਨੂੰ ਮਿਲ ਕੇ ਬੜੀ ਖੁਸ਼ ਹੋਈ। ਮੈਂ ਆਪਣੀ ਭੈਣ ਤੇ ਪਾਪਾ ਨੂੰ ਘੁੱਟ ਕੇ ਜੱਫੀ ਪਾਈ ਤੇ ਫੁੱਫੜ ਨੂੰ ਵੀ ਜੱਫੀ ਪਾ ਕੇ ਮਿਲੀ ਸੀ। ਫੁੱਫੜ ਨੇ ਤਾਂ ਮੇਰੇ ਲੱਕ ਤੋਂ ਮੈਨੂੰ ਇੰਨਾ ਘੁੱਟ ਕੇ ਫੜਿਆ ਤੇ ਮੈਨੂੰ ਅਜੀਬ ਜਿਹਾ ਲੱਗਿਆ ਸੀ। ਉਹ ਮੈਨੂੰ ਕਹਿਣ ਲੱਗਾ, ਸਿਮਰਨ ਸਿੱਧਾ ਸਾਡੇ ਘਰ ਚੱਲੋ, ਤੇਰੀ ਭੂਆ ਨੇ ਤਿਆਰੀ ਕੀਤੀ ਹੋਈ ਆ। ਮੈਂ ਕਿਹਾ ਨਹੀਂ, ਮੈਂ ਆਪਣੇ ਘਰ ਜਾਣਾ, ਮੈਂ ਪਹਿਲਾਂ ਆਪਣੀ ਮਾਂ ਨੂੰ ਮਿਲਣਾ। ਫੁੱਫੜ ਨੇ ਬੜਾ ਜ਼ੋਰ ਲਾਇਆ ਪਰ ਪਾਪਾ ਵੀ ਨਹੀਂ ਮੰਨੇ ਕਿਉਂਕਿ ਘਰੇ ਸਾਰੇ ਮੇਰਾ ਇੰਤਜ਼ਾਰ ਕਰਦੇ ਸੀ। ਮੈਂ ਜਦੋਂ ਘਰ ਗਈ ਤਾਂ ਸਾਰਿਆਂ ਨੂੰ ਜੱਫੀ ਪਾ ਕੇ ਬੜੇ ਪਿਆਰ ਨਾਲ ਮਿਲੀ ਤੇ ਫਿਰ ਮੈਂ ਆਪਣੀ ਸ਼ਾਪਿੰਗ ਵਿੱਚ ਬਿਜੀ ਹੋ ਗਈ ਸੀ। ਇੱਕ ਦਿਨ ਪਾਪਾ ਕਿਸੇ ਕੰਮ ਲਈ ਗਏ ਹੋਏ ਸੀ। ਮੈਂ ਵੀ ਸ਼ਾਪਿੰਗ ਕਰਨ ਜਾਣਾ ਸੀ। ਮੈਨੂੰ ਕੋਈ ਵੀ ਗੱਡੀ ਚਲਾਉਣ ਵਾਲਾ ਨਹੀਂ ਲੱਭਦਾ ਸੀ। ਮੈਂ ਛੋਟੀ ਭੂਆ ਨੂੰ ਫੋਨ ਕੀਤਾ ਕਿ ਫੁੱਫੜ ਨੂੰ ਕਹੋ ਕਿ ਗੱਡੀ ਲੈ ਕੇ ਆਉਣ, ਮੈਂ ਸ਼ਾਪਿੰਗ ਕਰਨ ਜਾਣਾ। ਫੁੱਫੜ ਤਾਂ ਜਿਵੇਂ ਤਿਆਰੀ ਵਿੱਚ ਹੀ ਬੈਠਾ ਸੀ, ਫਟਾਫਟ ਗੱਡੀ ਲੈ ਕੇ ਆ ਗਿਆ। ਕਹਿਣ ਲੱਗਾ ਮੈਂ ਹੁਣੇ ਆਇਆ। ਅੱਧੇ ਪੌਣੇ ਘੰਟੇ ਵਿੱਚ ਫੁੱਫੜ ਸਾਡੇ ਘਰੇ ਪਹੁੰਚ ਗਿਆ ਤੇ ਮੈਨੂੰ ਗੱਡੀ ਵਿੱਚ ਬਿਠਾ ਕੇ ਸ਼ਹਿਰ ਲੈ ਗਿਆ। ਮੈਂ ਸ਼ਾਪਿੰਗ ਕਰਦੀ ਸੀ। ਮੈਨੂੰ ਕਹਿਣ ਲੱਗਾ ਕਿ ਆਪਣੀਆਂ ਸਾਰੀਆਂ ਚੀਜ਼ਾਂ ਲੈ ਲਈਂ, ਕੋਈ ਰਹਿ ਨਾ ਜਾਵੇ। ਮੈਂ ਕਿਹਾ ਮੈਂ ਸਭ ਕੁਝ ਖਰੀਦ ਲਿਆ, ਬਸ ਮੇਕਅਪ ਕਿੱਟ ਹੀ ਖਰੀਦਣੀ ਆ। ਥੋੜ੍ਹੀ ਜਿਹੀ ਮੈਂ ਬਾਹਰੋਂ ਬਣਾ ਕੇ ਲੈ ਕੇ ਆਈ ਸੀ, ਪਰ ਕੁਝ ਚੀਜ਼ਾਂ ਮੈਂ ਇੱਧਰੋਂ ਹੀ ਖਰੀਦਣੀਆਂ ਸੀ। ਫੁੱਫੜ ਮੈਨੂੰ ਕਹਿਣ ਲੱਗਾ ਕੁੜੀਆਂ ਦਾ ਆਪਣਾ ਛੋਟਾ ਸਮਾਨ ਵੀ ਹੁੰਦਾ ਖਰੀਦਣ ਵਾਲਾ, ਉਹ ਵੀ ਲੈ ਕੇ ਰੱਖ ਲਈਂ। ਸਹੁਰੇ ਘਰ ਜਦੋਂ ਜਾਈਏ ਤਾਂ ਔਰਤਾਂ ਬੜੇ ਧਿਆਨ ਨਾਲ ਟੈਚੀ ਦੇਖਦੀਆਂ ਹੁੰਦੀਆਂ।
ਇਹਦੇ ਵਿੱਚ ਕੀ ਕੀ ਰੱਖਿਆ। ਮੈਨੂੰ ਫੁੱਫੜ ਦੀ ਗੱਲ ਸਮਝ ਨਹੀਂ ਆਈ ਸੀ। ਮੈਂ ਕਿਹਾ ਕਿ ਛੋਟੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ? ਫੁੱਫੜ ਮੈਨੂੰ ਕਹਿਣ ਲੱਗਾ, ਤੂੰ ਕੋਈ ਅਣਜਾਣ ਤਾਂ ਹੈ ਨਹੀਂ ਜਿਹੜਾ ਤੈਨੂੰ ਪਤਾ ਨਹੀਂ, ਜੋ ਜੋ ਤੂੰ ਲੈਣਾ, ਬਾਕੀ ਮੈਂ ਤੇਰੀ ਭੂਆ ਨੂੰ ਦੱਸ ਦਊਂਗਾ, ਉਹ ਤੈਨੂੰ ਲੈ ਕੇ ਦੇਊਗੀ। ਮੈਂ ਕਿਹਾ ਠੀਕ ਆ। ਸਾਨੂੰ ਸ਼ਾਪਿੰਗ ਕਰਦਿਆਂ ਨੂੰ ਕਾਫੀ ਹਨੇਰਾ ਹੋ ਗਿਆ। ਦਿਨ ਛੋਟੇ ਛੋਟੇ ਸੀ, ਉੱਪਰੋਂ ਠੰਡ ਵੀ ਬਹੁਤ ਸੀ। ਫੁੱਫੜ ਮੈਨੂੰ ਕਹਿਣ ਲੱਗਾ, ਹੁਣ ਮੈਂ ਤੈਨੂੰ ਘਰ ਨਹੀਂ ਛੱਡਣ ਜਾਣਾ, ਮੈਂ ਤੈਨੂੰ ਆਪਣੇ ਘਰ ਹੀ ਲੈ ਕੇ ਜਾਣਾ, ਨਾਲੇ ਤੂੰ ਆਪਣੀ ਭੂਆ ਨੂੰ ਮਿਲ ਆਈਂ। ਮੈਂ ਵੀ ਸੋਚਿਆ ਕਿ ਚੱਲ ਠੀਕ ਆ। ਮੈਂ ਭੂਆ ਨੂੰ ਮਿਲਣ ਦੇ ਬਹਾਨੇ ਫੁੱਫੜ ਦੇ ਨਾਲ ਹੀ ਉਹਨਾਂ ਦੇ ਘਰ ਚਲੀ ਗਈ। ਭੂਆ ਮੈਨੂੰ ਦੇਖ ਕੇ ਤਾਂ ਜਿਵੇਂ ਪਾਗਲ ਹੀ ਹੋ ਗਈ। ਮੈਨੂੰ ਆਪਣੀ ਜੱਫੀ ਵਿੱਚ ਲਿਆ ਤੇ ਮੇਰਾ ਮੂੰਹ ਹੀ ਚੁੰਮੀ ਜਾਂਦੀ ਸੀ। ਬੜਾ ਪਿਆਰ ਕਰਦੀ ਸੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਸੀ ਕਿ ਮੇਰੇ ਘਰ ਦੇ ਸੱਚੀ ਮੈਨੂੰ ਇੰਨਾ ਪਿਆਰ ਕਰਦੇ ਸੀ। ਫਿਰ ਮੈਂ ਸੋਚਿਆ ਕਿ ਸ਼ਾਇਦ ਰੱਬ ਨੇ ਮੇਰੀ ਕਿਸਮਤ ਵਿੱਚ ਬਹੁਤ ਵਧੀਆ ਲਿਖਿਆ। ਜਦੋਂ ਸ਼ਾਮਾਂ ਪਈਆਂ ਤਾਂ ਭੂਆ ਨੇ ਮੇਰੇ ਲਈ ਰੋਟੀ ਤਿਆਰ ਕੀਤੀ। ਕਹਿਣ ਲੱਗੀ, ਮੈਂ ਆਪਣੀ ਧੀ ਲਈ ਅੱਜ ਵਧੀਆ ਚੀਜ਼ਾਂ ਬਣਾਈਆਂ। ਮੈਨੂੰ ਕਹਿੰਦੀ, ਤੂੰ ਵੀ ਫੁੱਫੜ ਦੇ ਨਾਲ ਡਾਈਨਿੰਗ ਟੇਬਲ ਤੇ ਹੀ ਬੈਠ ਜਾ। ਮੈਂ ਵੀ ਫੁੱਫੜ ਦੇ ਨਾਲ ਹੀ ਡਾਈਨਿੰਗ ਟੇਬਲ ਤੇ ਬੈਠ ਗਈ। ਰਾਤ ਦੀ ਰੋਟੀ ਖਾ ਕੇ ਅਸੀਂ ਕਾਫੀ ਦੇਰ ਗੱਲਾਂ ਕਰਦੇ ਰਹੇ। ਵਿਆਹ ਵਿੱਚ ਵੀ ਮਸਾਂ 25 ਕੁ ਦਿਨ ਹੀ ਰਹਿੰਦੇ ਸੀ। ਭੂਆ ਕਹਿਣ ਲੱਗੀ ਕਿ ਮੈਂ ਵੀ ਸਵੇਰੇ ਤੇਰੇ ਨਾਲ ਹੀ ਜਾਊਂਗੀ ਤੇ ਫਿਰ ਜਦੋਂ ਵਿਆਹ ਵਿੱਚ 10 ਕੁ ਦਿਨ ਰਹਿ ਗਏ, ਫਿਰ ਉੱਥੇ ਹੀ 10 ਦਿਨ ਰਹੂੰਗੀ ਤੇ ਕੱਲ੍ਹ ਨੂੰ ਤੈਨੂੰ ਛੱਡ ਕੇ ਮੈਂ ਵਾਪਸ ਆ ਜਾਊਂਗੀ। ਮੈਂ ਕਿਹਾ, ਭੂਆ ਜਿੱਦਾਂ ਤੇਰੀ ਮਰਜ਼ੀ, ਤੂੰ ਉੱਦਾਂ ਹੀ ਕਰ ਲਈਂ। ਜਦੋਂ ਰਾਤ ਦੇ 9 ਕੁ ਵਜੇ ਤਾਂ ਭੂਆ ਆਪਣੀ ਜਠਾਣੀ ਦੇ ਘਰ ਗਈ ਸੀ। ਮੈਂ ਤੇ ਫੁੱਫੜ ਇੱਕੋ ਕਮਰੇ ਵਿੱਚ ਪਏ ਸੀ। ਅਸੀਂ ਇੱਕੋ ਬੈੱਡ ਤੇ ਲੰਮੇ ਪੈ ਗਏ। ਫੁੱਫੜ ਮੇਰੀ ਰਜਾਈ ਵਿੱਚ ਸੀ। ਮੈਨੂੰ ਕਹਿਣ ਲੱਗਾ ਕਿ ਤੇਰੇ ਘਰ ਵਾਲੇ ਕੋਲੋਂ ਇੰਤਜ਼ਾਰ ਨਹੀਂ ਹੁੰਦਾ, ਉਹ ਵਿਆਹ ਲਈ ਬੜਾ ਕਾਹਲਾ। ਸਿਆਲ ਦੇ ਵਿਆਹ ਦਾ ਮਜ਼ਾ ਹੀ ਕੁਝ ਹੋਰ ਹੁੰਦਾ। ਮੈਂ ਤਾਂ ਸ਼ਰਮ ਨਾਲ ਨੀਵੀਂ ਪਾ ਲਈ। ਮੈਨੂੰ ਬੜੀ ਸ਼ਰਮ ਆਉਂਦੀ ਸੀ ਕਿ ਫੁੱਫੜ ਕਿੱਦਾਂ ਦੀ ਗੱਲ ਕਰਦਾ। ਹੌਲੀ-ਹੌਲੀ ਮੇਰੇ ਕੋਲ ਆਇਆ, ਮੇਰੇ ਮੋਢੇ ਨਾਲ ਮੋਢਾ ਜਿਹਾ ਜੋੜ ਕੇ ਕਹਿਣ ਲੱਗਾ, ਤੇਰਾ ਘਰ ਵਾਲਾ ਤੈਨੂੰ ਬੜਾ ਪਿਆਰ ਕਰਦਾ। ਉਹ ਤਾਂ ਕਹਿੰਦਾ ਸੀ ਕਿ ਮੈਂ ਵਿਆਹ ਤੋਂ ਪਹਿਲਾਂ ਇੱਕ ਵਾਰੀ ਤੈਨੂੰ ਮਿਲਣਾ, ਪਰ ਮੈਂ ਹੀ ਮਨ੍ਹਾ ਕਰ ਦਿੱਤਾ। ਮੈਂ ਤਾਂ ਚੁੱਪ ਕਰਕੇ ਨੀਵੀਂ ਪਾ ਕੇ ਬੈਠੀ ਸੀ। ਫੁੱਫੜ ਨੇ ਮੇਰੇ ਗਲ ਵਿੱਚ ਬਾਂਹ ਪਾਈ ਤੇ ਕਹਿਣ ਲੱਗਾ, ਸਿਮਰਨ ਤੂੰ ਕਿੰਨੀ ਸੋਹਣੀ ਐ, ਤੇਰਾ ਘਰ ਵਾਲਾ ਤਾਂ ਸ਼ਾਇਦ ਹੀ ਵਿਆਹ ਦੀ ਪਹਿਲੀ ਰਾਤ ਤੈਨੂੰ ਛੱਡੇ। ਉਹ ਤਾਂ ਤੇਰੇ ਨਾਲ ਵਿਆਹ ਦੀ ਪਹਿਲੀ ਰਾਤ ਹੀ ਸੁਹਾਗ ਰਾਤ ਮਨਾਊਗਾ, ਕਿਉਂਕਿ ਉਹ ਤਾਂ ਵਿਆਹ ਨੂੰ ਪਹਿਲਾਂ ਹੀ ਬੜਾ ਕਾਹਲਾ। ਮੈਂ ਕਿਹਾ, ਫੁੱਫੜ ਜੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਫਿਰ ਹੱਸ ਕੇ ਕਹਿਣ ਲੱਗਾ ਕਿ ਸਿਆਲ ਦੇ ਦਿਨ ਬਚਣਗੇ ਉਹ ਜਿਹੜੇ ਸੌਣਗੇ ਦੋ। ਉਹਦੀ ਇਹ ਗੱਲ ਸੁਣ ਕੇ ਤਾਂ ਮੈਂ ਸ਼ਰਮ ਨਾਲ ਲਾਲ ਹੀ ਹੋ ਗਈ। ਹੌਲੀ-ਹੌਲੀ ਮੇਰੇ ਲੱਕ ਤੇ ਹੱਥ ਫੇਰਨ ਲੱਗ ਪਿਆ। ਮੇਰੇ ਨਾਲ ਤਾਂ ਠਰਕ ਜਿਹਾ ਹੀ ਭੁਰਨ ਲੱਗ ਗਿਆ ਸੀ। ਮੈਂ ਆਪਣੇ ਆਪ ਤੋਂ ਫੁੱਫੜ ਨੂੰ ਦੂਰ ਕੀਤਾ। ਮੈਂ ਕਿਹਾ, ਇਹ ਤੁਸੀਂ ਕੀ ਕਰਦੇ ਹੋ? ਸ਼ਰਮ ਕਰੋ, ਮੈਂ ਤੁਹਾਡੇ ਬੱਚਿਆਂ ਵਰਗੀ ਹਾਂ। ਫੁੱਫੜ ਕਹਿਣ ਲੱਗਾ ਕਿ ਤੂੰ ਜਿੰਨੀ ਸੋਹਣੀ ਐ, ਜਿੰਨਾ ਤੇਰਾ ਸਰੀਰ ਵੀ ਓਨਾ ਹੀ ਸੋਹਣਾ। ਤੇਰਾ ਕੱਲਾ-ਕੱਲਾ ਅੰਗ ਐਕਟਰਨੀਆਂ ਨਾਲੋਂ ਵੀ ਸੋਹਣਾ। ਤੇਰੇ ਤੇ ਹਰ ਕੋਈ ਸੈਂਟੀ ਹੋ ਸਕਦਾ, ਪਰ ਮੈਨੂੰ ਤੂੰ ਬਹੁਤ ਸੋਹਣੀ ਲੱਗਦੀ ਏਂ। ਜਦੋਂ ਮੈਨੂੰ ਫੁੱਫੜ ਦੀ ਗੱਲ ਚੰਗੀ ਜਿਹੀ ਨਹੀਂ ਲੱਗੀ ਤਾਂ ਮੈਂ ਫੁੱਫੜ ਨੂੰ ਕਿਹਾ ਕਿ ਉੱਠ ਕੇ ਪਰ੍ਹਾਂ ਹੋ ਜਾਓ, ਮੈਂ ਅੱਗੇ ਤੋਂ ਤੁਹਾਡੇ ਕੋਲ ਨਹੀਂ ਆਉਣਾ ਤੇ ਨਾ ਹੀ ਤੁਹਾਨੂੰ ਬੁਲਾਉਣਾ। ਉਹ ਕਹਿਣ ਲੱਗਾ, ਅੱਜ ਜਿੰਨਾ ਕੁ ਟਾਈਮ ਮਿਲਦਾ ਓਨਾ ਕੁ ਟਾਈਮ ਤਾਂ ਮੇਰੇ ਕੋਲ ਬੈਠ ਜਾ, ਮੇਰਾ ਵੀ ਦਿਲ ਤਰਸਿਆ ਪਿਆ। ਤੇਰੀ ਭੂਆ ਤਾਂ ਦੋ ਨਿਆਣਿਆਂ ਤੋਂ ਬਾਅਦ ਹੁਣ ਉਹ ਵਾਲਾ ਮਜ਼ਾ ਮੈਨੂੰ ਦਿੰਦੀ ਹੀ ਨਹੀਂ ਤੇ ਤੂੰ ਤਾਂ ਹਜੇ ਕੁਆਰੀ ਆਂ, ਮੇਰੇ ਨਾਲ ਥੋੜ੍ਹਾ ਚਿਰ ਰੋਮਾਂਸ ਹੀ ਕਰ ਲੈ, ਮੇਰਾ ਦਿਲ ਵੀ ਟਿਕ ਜਾਊਗਾ। ਤੇਰੀ ਭੂਆ ਤਾਂ ਮੈਨੂੰ ਖੁਸ਼ ਜਿਹਾ ਨਹੀਂ ਕਰਦੀ, ਮੈਂ ਜਿੰਨਾ ਮਰਜ਼ੀ ਉਹਨੂੰ ਪਿਆਰ ਕਰਾਂ, ਪਰ ਪਤਾ ਨਹੀਂ ਕਿਉਂ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ। ਮੈਂ ਆਪ ਫੁੱਫੜ ਦੀ ਗੱਲ ਸੁਣ ਕੇ ਹੈਰਾਨ ਹੋ ਗਈ। ਮੈਂ ਕਿਹਾ, ਥੋੜ੍ਹੀ ਜਿਹੀ ਸ਼ਰਮ ਕਰੋ, ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਹੁਣ ਮੈਂ ਜਵਾਨ ਆ, ਕੋਈ ਨਿਆਣੀ ਨਹੀਂ, ਮੈਨੂੰ ਸਾਰੀ ਸਮਝ ਆ। ਫੁੱਫੜ ਕਹਿਣ ਲੱਗਾ, ਮੈਨੂੰ ਪਤਾ ਤੂੰ ਜਵਾਨ ਆ ਤੇ ਸੋਹਣੀ ਵੀ ਆ, ਤੇਰੇ ਵਿੱਚ ਕਹਿਰ ਦੀ ਜਵਾਨੀ ਆ, ਤੈਨੂੰ ਦੇਖ ਕੇ ਤਾਂ ਹਰ ਕੋਈ ਤੈਨੂੰ ਪਸੰਦ ਕਰ ਸਕਦਾ। ਮੈਂ ਫੁੱਫੜ ਦਾ ਹੱਥ ਆਪਣੇ ਮੋਢੇ ਤੋਂ ਪਰ੍ਹਾਂ ਕੀਤਾ ਤੇ ਫੁੱਫੜ ਨੇ ਮੇਰਾ ਹੱਥ ਘੁੱਟ ਕੇ ਫੜ ਲਿਆ। ਕਹਿਣ ਲੱਗਾ, ਤੇਰੇ ਹੱਥ ਕਿੰਨੇ ਸੌਫਟ ਆ। ਫਿਰ ਹੌਲੀ ਹੌਲੀ ਉਹ ਮੇਰੇ ਪੱਟਾਂ ਤੇ ਹੱਥ ਫੇਰਨ ਲੱਗਾ। ਕਹਿਣ ਲੱਗਾ, ਤੇਰਾ ਸਰੀਰ ਵੀ ਕਿੰਨਾ ਸੋਹਣਾ। ਉਹਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬੜਾ ਗੁੱਸਾ ਆਇਆ ਸੀ। ਮੈਂ ਕਿਹਾ, ਤੁਸੀਂ ਪਰੇ ਹੋਣਾ ਜਾਂ ਫਿਰ ਮੈਂ ਆਪਣੇ ਘਰੇ ਪਾਪਾ ਨੂੰ ਫੋਨ ਕਰਾਂ। ਅਜੇ ਮੈਂ ਇੰਨੀ ਗੱਲ ਹੀ ਕਹੀ ਸੀ ਕਿ ਬਾਹਰ ਭੂਆ ਨੇ ਗੇਟ ਲਾਇਆ ਤੇ ਅੰਦਰ ਨੂੰ ਆਉਂਦੀ ਸੀ। ਗੇਟ ਦੀ ਆਵਾਜ਼ ਸੁਣ ਕੇ ਫੁੱਫੜ ਮੇਰੇ ਤੋਂ ਪਰ੍ਹਾਂ ਹੋ ਗਿਆ। ਕਹਿਣ ਲੱਗਾ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆਂ, ਸੱਚੀ ਮੇਰਾ ਦਿਲ ਬੜਾ ਕਰਦਾ। ਸਿਆਲ ਵਿੱਚ ਤਾਂ ਜੱਫੀ ਪਾਉਣ ਦਾ ਹੀ ਮਜ਼ਾ ਕੁਝ ਵੱਖਰਾ। ਤੇਰਾ ਘਰ ਵਾਲਾ ਤਾਂ ਤੇਰੇ ਨਾਲ ਖੁਸ਼ ਹੋ ਜਾਊਗਾ, ਉਹਦੀ ਤਾਂ ਜਿਵੇਂ ਲਾਟਰੀ ਲੱਗ ਗਈ ਹੈ। ਮੈਂ ਤਾਂ ਬਿਲਕੁਲ ਚੁੱਪ ਸੀ। ਭੂਆ ਕਮਰੇ ਵਿੱਚ ਆ ਗਈ। ਮੈਂ ਟਾਈਮ ਦੇਖਿਆ ਤਾਂ 10 ਵੱਜ ਗਏ ਸੀ। ਇਸ ਵੇਲੇ ਤਾਂ ਮੈਂ ਕਿਤੇ ਵੀ ਨਹੀਂ ਜਾ ਸਕਦੀ ਸੀ। ਮੈਂ ਭੂਆ ਨੂੰ ਕਿਹਾ ਕਿ ਸਵੇਰੇ ਚਾਹ ਪੀਂਦੇ ਹੀ ਤੁਰ ਪਈਂ, ਕਿਉਂਕਿ ਮੈਨੂੰ ਹੋਰ ਵੀ ਕੰਮ ਆ, ਜੇ ਮੈਂ ਲੇਟ ਗਈ ਤਾਂ ਮੰਮੀ ਮੈਨੂੰ ਗੁੱਸੇ ਹੋਊਗੀ। ਫੁੱਫੜ ਕਹਿਣ ਲੱਗਾ, ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਗੱਡੀ ਵਿੱਚ ਛੱਡ ਕੇ ਆਊਂਗਾ। ਮੈਂ ਕਿਹਾ, ਨਹੀਂ, ਮੈਂ ਭੂਆ ਨੂੰ ਵੀ ਨਾਲ ਹੀ ਲੈ ਕੇ ਜਾਣਾ। ਮੈਂ ਰਾਤ ਤਾਂ ਜਿਵੇਂ ਔਖੀ ਸੌਖੀ ਨੇ ਕੱਟੀ ਤੇ ਸਵੇਰ ਨੂੰ ਭੂਆ ਨੂੰ ਨਾਲ ਹੀ ਤਿਆਰ ਕੀਤਾ ਤੇ ਫੁੱਫੜ ਦੇ ਨਾਲ ਆਪਣੇ ਘਰੇ ਚਲੀ ਗਈ। ਘਰੇ ਜਾਂਦੇ ਹੀ ਮੈਂ ਆਪਣੇ ਕਮਰੇ ਵਿੱਚ ਬੈਠ ਗਈ। ਇਹ ਸੋਚ ਸੋਚ ਕੇ ਤਾਂ ਮੇਰਾ ਦਿਮਾਗ ਖਰਾਬ ਹੁੰਦਾ ਸੀ ਕਿ ਫੁੱਫੜ ਦੀ ਸੋਚ ਕਿੰਨੀ ਗੰਦੀ ਆ। ਮੈਂ ਤਾਂ ਉਹਨੂੰ ਬੜਾ ਚੰਗਾ ਸਮਝਦੀ ਸੀ, ਪਰ ਉਹ ਤਾਂ ਸਿਰੇ ਦਾ ਠਰਕੀ ਸੀ। ਮੇਰੇ ਨਾਲ ਕਿੰਨੀਆਂ ਗੰਦੀਆਂ ਗੱਲਾਂ ਕਰਦਾ ਸੀ। ਮੈਂ ਤਾਂ ਕਦੀ ਸੋਚਿਆ ਨਹੀਂ ਸੀ ਕਿ ਫੁੱਫੜ ਵੀ ਇੱਦਾਂ ਦੇ ਹੁੰਦੇ ਆ। ਫਿਰ ਮੈਂ ਸੋਚਿਆ ਕਿ ਮੈਂ ਫੁੱਫੜ ਦੇ ਨਾਲ ਕੋਈ ਗੱਲ ਨਹੀਂ ਕਰਨੀ, ਨਾ ਹੀ ਉਹਨਾਂ ਦੇ ਘਰ ਆਉਣਾ ਜਾਣਾ ਤੇ ਨਾ ਹੀ ਕਦੀ ਫੋਨ ਕਰਕੇ ਇਹਦਾ ਹਾਲ ਚਾਲ ਪੁੱਛਣਾ, ਭਾਵੇਂ ਕੁਝ ਹੋ ਜਾਵੇ। ਭੂਆ ਤੇ ਫੁੱਫੜ ਮੈਨੂੰ ਛੱਡ ਕੇ ਵਾਪਸ ਆ ਗਏ ਸੀ। ਥੋੜ੍ਹੇ ਕੁ ਦਿਨਾਂ ਬਾਅਦ ਫਿਰ ਮੇਰਾ ਵਿਆਹ ਦਾ ਦਿਨ ਆ ਗਿਆ। ਮੈਂ ਵਿਆਹ ਵਾਲੇ ਦਿਨ ਆਪਣੇ ਘਰ ਵਾਲੇ ਦੇ ਨਾਲ ਸਟੇਜ ਤੇ ਬੈਠੀ ਸੀ। ਸਾਡੀਆਂ ਲਾਵਾਂ ਹੋ ਗਈਆਂ ਸੀ। ਸਾਰੇ ਬੜੇ ਖੁਸ਼ ਸੀ। ਭੂਆ ਤੇ ਫੁੱਫੜ ਮੇਰੇ ਕੋਲ ਆਏ। ਫੁੱਫੜ ਮੇਰੇ ਵਾਲੀ ਸਾਈਡ ਤੇ ਖੜ੍ਹਾ ਹੋ ਗਿਆ। ਮੇਰੇ ਸਿਰ ਤੇ ਹੱਥ ਰੱਖਣ ਹੀ ਲੱਗਾ ਸੀ ਤੇ ਫਿਰ ਉਹਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ।
ਮੇਰੇ ਮੋਢੇ ਤੇ ਹੱਥ ਰੱਖਿਆ ਤੇ ਮੇਰੇ ਮੋਢੇ ਨੂੰ ਘੁੱਟ ਕੇ ਮੇਰੇ ਕੰਨ ਵਿੱਚ ਕਹਿਣ ਲੱਗਾ ਕਿ ਤਿਆਰ ਰਹੀਂ, ਤੇਰਾ ਘਰ ਵਾਲਾ ਤੈਨੂੰ ਬਖਸ਼ਣ ਵਾਲਾ ਨਹੀਂ, ਇੰਨੀ ਠੰਡ ਵਿੱਚ ਤੇਰੀ ਪੂਰੀ ਠੰਡ ਲਾਊਗਾ। ਮੈਂ ਬਿਲਕੁਲ ਚੁੱਪ ਸੀ, ਉਹਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ। ਰਿਸ਼ਤੇਦਾਰੀ ਦਾ ਮਾਮਲਾ ਸੀ, ਜੇ ਕੋਈ ਹੋਰ ਹੁੰਦਾ ਤਾਂ ਮੈਂ ਵੱਟ ਕੇ ਮੂੰਹ ਤੇ ਥੱਪੜ ਮਾਰਨਾ ਸੀ, ਭਾਵੇਂ ਕੁਝ ਮਰਜ਼ੀ ਹੋ ਜਾਂਦਾ। ਪਰ ਵਿਆਹ ਵਾਲੇ ਦਿਨ ਮੈਂ ਕੋਈ ਹੰਗਾਮਾ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਮੈਨੂੰ ਪਤਾ ਸੀ ਨਾ ਤਾਂ ਮੈਂ ਭੂਆ ਦੇ ਘਰ ਹੁਣ ਆਉਣਾ ਤੇ ਨਾ ਹੀ ਜਾਣਾ, ਨਾ ਹੀ ਮੈਂ ਕਦੀ ਫੁੱਫੜ ਨਾਲ ਫੋਨ ਤੇ ਗੱਲ ਕਰਨੀ ਸੀ। ਸਭ ਕੁਝ ਛੱਡ ਦੇਣਾ ਸੀ, ਬਸ ਭੂਆ ਦਾ ਹਾਲ ਚਾਲ ਆਪਣੇ ਘਰਦਿਆਂ ਤੋਂ ਪੁੱਛ ਲਿਆ ਕਰਨਾ ਸੀ। ਮੇਰੀ ਤਾਂ ਛੁੱਟੀ ਵੀ ਥੋੜ੍ਹੀ ਸੀ, ਮੈਂ ਆਪਣੇ ਘਰ ਵਾਲੇ ਨੂੰ ਨਾਲ ਹੀ ਲੈ ਕੇ ਜਾਣਾ ਸੀ। ਮੇਰਾ ਵਿਆਹ ਹੋ ਗਿਆ। ਡੋਲੀ ਤੋਰਨ ਵੇਲੇ ਵੀ ਫੁੱਫੜ ਮੇਰੇ ਕੋਲ-ਕੋਲ ਹੁੰਦਾ ਸੀ। ਮੈਂ ਸਾਰਿਆਂ ਦੇ ਗਲੇ ਲੱਗ ਕੇ ਮਿਲੀ ਸੀ। ਮੈਂ ਫੁੱਫੜ ਨੂੰ ਨਹੀਂ ਮਿਲਣਾ ਚਾਹੁੰਦੀ ਸੀ, ਫਿਰ ਵੀ ਮੇਰੇ ਕੋਲ ਜਿਹਾ ਹੋ ਕੇ ਮੇਰੇ ਗਲੇ ਲੱਗ ਕੇ ਮੈਨੂੰ ਮਿਲਣ ਲੱਗਾ। ਮੈਂ ਕੁਝ ਵੀ ਨਹੀਂ ਕਹਿ ਸਕਦੀ ਸੀ। ਮੈਂ ਇੰਨੀ ਮਜਬੂਰ ਸੀ ਕਿ ਮੇਰਾ ਦਿਲ ਕਰਦਾ ਸੀ ਕਿ ਮੈਂ ਫਟਾਫਟ ਫੁੱਫੜ ਦੇ ਚਾਰ ਪੰਜ ਥੱਪੜ ਜੜ ਦੇਵਾਂ, ਪਰ ਮੈਂ ਇੱਦਾਂ ਨਹੀਂ ਕਰ ਸਕਦੀ ਸੀ। ਮੈਂ ਵੀ ਚੁੱਪ ਕਰਕੇ ਵਿਦਾ ਹੋਈ ਤੇ ਆਪਣੇ ਸਹੁਰੇ ਘਰ ਆ ਗਈ ਸੀ। ਮੇਰੀ ਵੱਡੀ ਭੈਣ ਤੇ ਜੀਜਾ ਮੇਰੇ ਨਾਲ ਆਏ ਸੀ। ਮੇਰਾ ਵਿਆਹ ਬੜਾ ਵਧੀਆ ਹੋ ਗਿਆ ਸੀ। ਮੈਂ ਆਪਣੀ ਵੱਡੀ ਭੈਣ ਨੂੰ ਫੁੱਫੜ ਬਾਰੇ ਸਭ ਕੁਝ ਦੱਸਿਆ। ਉਹ ਬੜੀ ਹੈਰਾਨ ਹੋਈ, ਕਹਿਣ ਲੱਗੀ ਕਿ ਤੂੰ ਭੂਆ ਦੇ ਘਰ ਨਹੀਂ ਜਾਣਾ ਤੇ ਨਾ ਹੀ ਫੁੱਫੜ ਨੂੰ ਫੋਨ ਕਰਨਾ ਤੇ ਨਾ ਤੇ ਨਾ ਹੋਰ ਤੇਰਾ ਰਿਸ਼ਤਾ ਨਾ ਕਿਤੇ ਤੁੜਵਾ ਦੇਵੇ, ਚੰਗਾ ਭਲਾ ਰਿਸ਼ਤਾ। ਫਿਰ ਮੈਂ ਦੂਜੇ ਦਿਨ ਆਪਣੇ ਘਰ ਫੇਰਾ ਪਾਉਣ ਲਈ ਆਈ। ਮੇਰਾ ਘਰ ਵਾਲਾ ਮੇਰੇ ਨਾਲ ਸੀ। ਮੈਂ ਆਪਣੀ ਮਾਂ ਨੂੰ ਪਰਦੇ ਨਾਲ ਸਭ ਕੁਝ ਦੱਸਿਆ ਕਿ ਕੱਲ੍ਹ ਨੂੰ ਮੈਨੂੰ ਨਹੀਂ ਕਹਿਣਾ ਕਿ ਫੁੱਫੜ ਹੋਣਾਂ ਦਾ ਹਾਲ ਚਾਲ ਨਹੀਂ ਪੁੱਛਿਆ। ਮੈਂ ਕਿਸੇ ਦਾ ਕੋਈ ਹਾਲ ਚਾਲ ਨਹੀਂ ਪੁੱਛਣਾ। ਮੇਰੇ ਵੱਲੋਂ ਇਹੋ ਜਿਹੇ ਮਰ ਜਾਣ, ਮੈਨੂੰ ਬੜਾ ਗੁੱਸਾ ਸੀ। ਮੇਰੀ ਮਾਂ ਤਾਂ ਹੈਰਾਨ ਹੀ ਹੋ ਗਈ, ਉਹ ਇੱਦਾਂ ਦਾ, ਉਹਨਾਂ ਨੇ ਤਾਂ ਕਦੀ ਉਹਦੇ ਬਾਰੇ ਇੱਦਾਂ ਸੋਚਿਆ ਵੀ ਨਹੀਂ ਸੀ। ਮੰਮੀ ਕਹਿਣ ਲੱਗੀ ਕਿ ਤੂੰ ਹੋਰ ਕਿਸੇ ਕੋਲ ਇਹ ਗੱਲ ਨਾ ਕਰੀਂ, ਚੁੱਪ ਕਰਕੇ ਆਪਣੀ ਟਿਕਟ ਕਟਾ ਤੇ ਪ੍ਰਾਹੁਣੇ ਨੂੰ ਲੈ ਕੇ ਕੈਨੇਡਾ ਚਲੀ ਜਾ। ਇਹੋ ਜਿਹਾ ਤੇ ਕੋਈ ਵੀ ਗੱਲ ਬਣਾ ਕੇ ਰਿਸ਼ਤਾ ਤੁੜਵਾ ਵੀ ਸਕਦਾ। 2 ਕੁ ਹਫ਼ਤੇ ਹੋਏ ਤੇ ਅਸੀਂ ਟਿਕਟ ਕਰਾਈ ਤੇ ਕੈਨੇਡਾ ਚਲੇ ਗਏ। ਉੱਥੇ ਜਾ ਕੇ ਮੈਂ ਆਪਣੇ ਘਰ ਵਾਲੇ ਨਾਲ ਵਧੀਆ ਰਹਿਣ ਲੱਗ ਪਈ। ਮੇਰਾ ਘਰ ਵਾਲਾ ਵੀ ਮੇਰੇ ਨਾਲ ਬੜਾ ਖੁਸ਼ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਬੜੀ ਚੰਗੀ ਕੁੜੀ ਮਿਲੀ ਆ। ਉਹ ਵੀ ਮੇਰੀ ਬੜੀ ਇੱਜ਼ਤ ਕਰਦਾ ਸੀ। ਮੈਂ ਵੀ ਉਹਨੂੰ ਜੀ ਤੋਂ ਬਿਨਾਂ ਬੁਲਾਉਂਦੀ ਨਹੀਂ ਸੀ। ਫਿਰ ਮੈਂ ਆਪਣੇ ਘਰ ਵਾਲੇ ਨੂੰ ਵੀ ਕੰਮ ਤੇ ਲਵਾ ਦਿੱਤਾ। ਸਾਡਾ ਵਧੀਆ ਕੰਮ ਚੱਲਦਾ ਸੀ। ਅਸੀਂ ਦੋਵੇਂ ਜਾਣੇ ਇੱਕੋ ਰੂਮ ਵਿੱਚ ਰਹਿੰਦੇ ਸੀ ਤੇ ਬੜੇ ਖੁਸ਼ ਸੀ। ਪਰ ਫੁੱਫੜ ਨੂੰ ਮੈਂ ਕਦੀ ਵੀ ਬਾਹਰ ਜਾ ਕੇ ਫੋਨ ਨਹੀਂ ਲਾਇਆ ਸੀ। ਬਸ ਆਪਣੇ ਘਰਦਿਆਂ ਨਾਲ ਹੀ ਫੋਨ ਤੇ ਗੱਲ ਕਰਦੀ ਸੀ। ਭੂਆ ਕਹਿੰਦੀ ਹੁੰਦੀ ਸੀ ਕਿ ਤੂੰ ਮੈਨੂੰ ਫੋਨ ਨਹੀਂ ਕਰਦੀ। ਮੈਂ ਕਿਹਾ ਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੈਂ ਫੁੱਫੜ ਦਾ ਨੰਬਰ ਵੀ ਬਲੌਕ ਕਰ ਦਿੱਤਾ ਸੀ ਕਿ ਇਹੋ ਜਿਹੇ ਫੁੱਫੜ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ, ਜਿਨ੍ਹਾਂ ਨੂੰ ਆਪਣੀਆਂ ਧੀਆਂ ਦੀ ਇੱਜ਼ਤ ਦਾ ਹੀ ਨਹੀਂ ਪਤਾ ਹੁੰਦਾ। ਮੈਂ ਆਪਣੇ ਪਿਓ ਦੀ ਇੱਜ਼ਤ ਇੰਨਾ ਚਿਰ ਸਾਂਭ ਕੇ ਰੱਖੀ ਤੇ ਫੁੱਫੜ ਮੇਰੀ ਇੱਜ਼ਤ ਨੂੰ ਬਰਬਾਦ ਕਰਨ ਲੱਗਾ ਸੀ।
ਮੈਂ ਫੁੱਫੜ ਦਾ ਮਰਨ ਜੰਮਣ ਛੱਡ ਦਿੱਤਾ ਤੇ ਕਦੀ ਵੀ ਉਹਨੂੰ ਫੋਨ ਨਾ ਕਰਨ ਦਾ ਫੈਸਲਾ ਕੀਤਾ, ਕਿਉਂਕਿ ਮੈਂ ਵੀ ਇੱਜ਼ਤ ਵਾਲੇ ਪਰਿਵਾਰ ਦੀ ਧੀ ਸੀ। ਮੈਂ ਕਿੱਦਾਂ ਆਪਣੀ ਇੱਜ਼ਤ ਨੂੰ ਬਰਬਾਦ ਕਰ ਸਕਦੀ ਸੀ? ਇਸ ਲਈ ਮੈਂ ਫੁੱਫੜ ਦਾ ਖਹਿੜਾ ਹੀ ਛੱਡ ਦਿੱਤਾ ਤੇ ਭੂਆ ਦਾ ਵੀ ਹਾਲ ਚਾਲ ਪੁੱਛਣ ਦੇ ਲਈ ਬਸ ਮੰਮੀ ਨੂੰ ਫੋਨ ਲਾਉਂਦੀ ਸੀ। ਜੇ ਮੇਰਾ ਫੁੱਫੜ ਚੰਗਾ ਹੁੰਦਾ ਤਾਂ ਮੈਂ ਉਹਨੂੰ ਵੀ ਹੱਸ ਕੇ ਫੋਨ ਲਾਉਣਾ ਸੀ, ਪਰ ਉਹ ਤਾਂ ਸਿਰੇ ਦਾ ਠਰਕੀ ਸੀ। ਮੈਂ ਤਾਂ ਉਹਨੂੰ ਦੇਖਣਾ ਵੀ ਚੰਗਾ ਨਹੀਂ ਸਮਝਦੀ ਸੀ। ਇਸ ਲਈ ਮੈਂ ਸੋਚਿਆ ਕਿ ਇੱਦਾਂ ਦੇ ਬੰਦੇ ਨਾਲ ਕਦੀ ਵੀ ਕੋਈ ਗੱਲਬਾਤ ਨਹੀਂ ਕਰਨੀ। ਮੈਂ ਤਾਂ ਹਮੇਸ਼ਾ ਲਈ ਫੁੱਫੜ ਹੁਣਾਂ ਨਾਲ ਹੁਣ ਲੈਣਾ ਦੇਣਾ ਹੀ ਛੱਡ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਦਰਦ ਭਰੀ ਕਹਾਣੀ। ਕੀ ਰਿਸ਼ਤੇਦਾਰ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ? ਕਦੇ ਵੀ ਆਪਣੀ ਰਿਸ਼ਤੇਦਾਰੀ ਦੀ ਉਲੰਘਣਾ ਕਦੇ ਨਹੀਂ ਕਰਨੀ ਚਾਹੀਦੀ। ਹਰ ਇੱਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਣਾ ਚਾਹੀਦਾ। ਪਰ ਜੋ ਇਸ ਭੈਣ ਦੇ ਫੁੱਫੜ ਨੇ ਉਸ ਦੇ ਨਾਲ ਕੀਤਾ, ਉਹ ਤਾਂ ਬਹੁਤ ਹੀ ਘਟੀਆ ਹਰਕਤ ਸੀ। ਕਈ ਵਾਰ ਇੱਕ ਮਾੜਾ ਇਨਸਾਨ ਰਿਸ਼ਤਿਆਂ ਤੋਂ ਵਿਸ਼ਵਾਸ ਉਠਾ ਦਿੰਦਾ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਰਾਏ ਜ਼ਰੂਰ ਦੱਸਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।